ਮੇਰਾ ਨਾਮ ਯਾਦਵਿੰਦਰ ਸਿੰਘ ਲਿਬੜਾ। ਮੈਂ ਇੱਕ ਆੜ੍ਹਤੀਆ ਵੀ ਹਾਂ ਅਤੇ ਇੱਕ ਮੈਂ ਕਿਸਾਨ ਵੀ ਹਾਂ। ਸੋ ਜਿਹੜੀ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਇਹ ਕਰੀ ਸੀਗੀ, ਉਹ ਵਾਪਸ ਲੈਣ 'ਤੇ ਅੱਜ ਬਹੁਤ ਕਿਸਾਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਆ, ਕਿਉਂਕਿ ਕੁਛ ਦਿਨ ਪਹਿਲਾਂ ਵੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਪਿੰਡ ਲਿਬੜਾ ਵਿਖੇ ਆਏ ਸੀ। ਉਸ ਟਾਈਮ ਵੀ ਕਿਸਾਨਾਂ ਨੇ ਬੇਨਤੀ ਕੀਤੀ ਤੇ ਉਹਨਾਂ ਨੂੰ ਵੀ ਜਿਹੜੀ ਇਹ ਪਾਲਿਸੀ ਆ, ਇਹ ਕੋਈ ਕਿਸਾਨਾਂ ਦੇ ਹਿੱਤ ਵਿੱਚ ਨਹੀਂ ਹੈਗੀ, ਕਿਉਂਕਿ ਭਗਵੰਤ ਮਾਨ ਜੀ ਵੀ ਸਮਝਦੇ ਨੇ, ਉਹ ਇੱਕ ਕਿਸਾਨ ਦੇ ਪੁੱਤਰ ਨੇ, ਵੀ ਇਹ ਪਾਲਿਸੀ ਬਿਲਕੁਲ ਕਿਸਾਨਾਂ ਦੇ ਹਿੱਤ ਵਿੱਚ ਨਹੀਂ ਸੀ। ਇਸ ਕਰਕੇ ਉਹਨਾਂ ਨੇ ਇਹ ਪਾਲਿਸੀ ਨੂੰ ਵਾਪਸ ਲੈ ਕੇ ਕਿਸਾਨਾਂ ਦੇ ਹਦਾਇਤੀ ਇੱਕ ਫੈਸਲਾ ਲਿਆ। ਜਿਸ ਤਰ੍ਹਾਂ ਉਹਨਾਂ ਨੇ ਕਿਸਾਨਾਂ ਦੇ ਹਿੱਤ 'ਚ ਹੋਰ ਵੀ ਵਧੀਆ ਫੈਸਲੇ ਲਏ ਨੇ, ਜਿਵੇਂ ਜਿਹੜਾ ਨਹਿਰੀ ਪਾਣੀ ਔਰ ਜਿਹੜੀ ਬਿਜਲੀ ਉਹ ਸਾਨੂੰ ਨਿਰਵਿਘਨ ਦਿੱਤੀ ਆ। ਸੋ ਇਹ ਵੀ ਫੈਸਲਾ ਇੱਕ ਵਧੀਆ ਫੈਸਲਾ ਵੀ ਸਰਕਾਰ ਨੇ ਇਹ ਲੈਂਡ ਪੂਲਿੰਗ ਜਿਹੜੀ ਪਾਲਿਸੀ ਆ, ਉਹ ਵਾਪਸ ਲੈ ਕੇ ਬਹੁਤ ਇੱਕ ਚੰਗਾ ਕਦਮ ਚੁੱਕਿਆ।
ਮੇਰਾ ਨਾਮ ਜਗਤਾਰ ਸਿੰਘ, ਮੈਂ ਇੱਕ ਕਿਸਾਨ ਹਾਂ, ਖੇਤੀਬਾੜੀ ਨਾਲ ਸੰਬੰਧਿਤ ਆੜ੍ਹਤੀਆ ਵੀ ਹਾਂ।
ਲੈਂਡ ਪੂਲਿੰਗ ਜਿਹੜੀ ਸਕੀਮ ਵਾਪਸ ਲਈ ਹੈ, ਕਿਸ ਤਰ੍ਹਾਂ ਦੀ?
ਲੈਂਡ ਪੂਲਿੰਗ ਜਿਹੜੀ ਸਕੀਮ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਹੋਇਆ ਸੀ, ਉਹ ਜਿਹੜਾ ਹੁਣ ਉਹਦੇ ਵਿੱਚ ਕਮੀਆਂ ਨੂੰ ਦੇਖਦੇ ਹੋਏ ਕਿਸਾਨਾਂ ਦੇ ਹਿੱਤ ਦੇ ਵਿੱਚ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜੋ ਕਿ ਪਹਿਲਾਂ ਵੀ ਬਹੁਤ ਕਿਸਾਨਾਂ ਦੇ ਹਿੱਤ ਦਾ ਧਿਆਨ ਰੱਖਦੇ ਨੇ, ਉਹਨਾਂ ਨੇ ਇਹ ਵੀ ਕਿਸਾਨਾਂ ਦੇ ਹਿੱਤ ਨੂੰ ਧਿਆਨ 'ਚ ਰੱਖਦੇ ਹੋਏ ਇਹ ਜਿਹੜਾ ਫੈਸਲਾ ਵਾਪਸ ਲਿਆ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਅਤੇ ਇਹ ਫੈਸਲੇ ਦਾ ਜਿਹੜਾ ਵਾਪਸ ਲਿਆ, ਮੁੱਖ ਮੰਤਰੀ ਦਾ ਰਿਣੀ ਹਾਂ ਵੀ ਜੋ ਇਹਨਾਂ ਨੇ ਕਿਸਾਨਾਂ ਦੇ ਹਿੱਤ 'ਚ ਇਹ ਪਾਲਿਸੀ ਵਾਪਸ ਲਈ ਹੈ।
ਆਪਣੇ ਏਰੀਏ ਦੇ ਕਿੰਨੇ ਕਿਸਾਨ ਨੇ ਜਿਹੜੇ ਕੋਈ ਗੱਲਬਾਤ ਕੀਤੀ ਤੇ ਕਿੰਨੇ ਕੁ ਖੁਸ਼ ਦਿਖਾਈ ਦੇ ਰਹੇ?
ਆਹ ਜਿਹੜੀ ਪਾਲਿਸੀ ਦੀ ਪਤਾ ਲੱਗਿਆ ਜਦੋਂ ਅਸੀਂ ਕਿਸਾਨਾਂ ਨਾਲ ਗੱਲ ਕਰੀ, ਵੈਸੇ ਸਾਡੇ ਇਲਾਕੇ ਦਾ ਕੋਈ ਇਹ ਲੈਂਡ ਪੂਲਿੰਗ ਦਾ ਕੋਈ ਸਕੀਮ ਹੈ ਨਹੀਂ ਸੀ, ਪਰ ਸਾਡੇ ਪ੍ਰਚਾਰ, ਤੁਹਾਨੂੰ ਹੋਰ ਗੱਲ ਦੱਸਣੀ ਚਾਹੁੰਦਾ, ਸਾਡੇ ਨਾ ਇੱਥੇ ਇੱਕ ਪ੍ਰਚਾਰ ਦੂਜੀਆਂ ਪਾਰਟੀ ਵੱਲੋਂ ਝੂਠਾ ਹੀ ਫੈਲਾਇਆ ਜਾ ਰਿਹਾ ਸੀ। ਕੋਈ ਸਾਡੇ ਖੰਨੇ ਹਲਕੇ ਦਾ ਕੋਈ ਇੱਕ ਵੀ ਪਿੰਡ ਦੇ ਕੋਈ ਇਹੋ ਜਿਹੀ ਸਕੀਮ ਦੇ ਵਿੱਚ ਨਾਂ ਨਹੀਂ ਸੀ, ਪਰ ਦੂਜੀਆਂ ਪਾਰਟੀਆਂ ਨੇ ਝੂਠੀਆਂ ਅਫਵਾਹਾਂ ਫੈਲਾ ਕੇ ਲੈਕਚਰ ਵੀ ਦਿੱਤੇ ਗਏ, ਪਿੰਡ ਪਿੰਡ ਜਾ ਕੇ ਬੰਦਿਆਂ ਨੂੰ ਗੁੰਮਰਾਹ ਵੀ ਕਰਦੇ ਰਹੇ ਵੀ ਇਹ ਪਾਲਿਸੀ 'ਚ ਪਿੰਡ ਆ ਗਏ, ਖੰਨੇ ਦੇ ਆ ਗਏ। ਹਾਲਾਂਕਿ ਅਸੀਂ ਪ੍ਰਸ਼ਾਸਨ ਤੋਂ ਪਤਾ ਕਰਾਇਆ ਸੀ ਵੀ ਖੰਨੇ ਹਲਕੇ ਦਾ ਇੱਕ ਵੀ ਪਿੰਡ ਦਾ ਨਾਂ ਨਹੀਂ ਸੀ ਉਹ 'ਚ। ਚਲੋ, ਓਵਰਆਲ ਪੰਜਾਬ ਸਰਕਾਰ ਨੇ ਜੋ ਕਿਸਾਨਾਂ ਨੇ ਉੱਥੇ ਆਪਣੇ ਦੱਸਿਆ ਵੀ ਸਾਨੂੰ ਇਹ ਠੀਕ ਨਹੀਂ ਹੈ, ਉਹਨਾਂ ਨੂੰ ਧਿਆਨ 'ਚ ਹਿੱਤ ਰੱਖਦੇ ਹੋਏ ਬਹੁਤ ਵਧੀਆ ਫੈਸਲਾ ਕਰਿਆ। ਅਤੇ ਮੈਂ ਇਸ ਸੰਬੰਧ 'ਚ ਆਪਣੇ ਹਲਕੇ ਦੇ ਕਿਸਾਨਾਂ ਨਾਲ ਵੀ ਗੱਲ ਕਰਦਾ ਰਿਹਾ, ਉਹ ਇਸ ਫੈਸਲੇ ਤੋਂ ਬਹੁਤ ਖੁਸ਼ ਨੇ। ਪਹਿਲਾਂ ਮਾਯੂਸ ਸੀ, ਪਤਾ ਨਹੀਂ ਕੀ ਹੋਊ ਕੀ ਨਹੀਂ, ਹਾਲਾਂਕਿ ਸਾਡਾ ਵਿੱਚ ਰੋਲ ਨਹੀਂ ਸੀ ਔਰ ਮਾਯੂਸੀ, ਉਹਨੂੰ ਡਰ ਤਾਂ ਹੁੰਦਾ ਹੀ, ਚਲੋ ਹਰ ਕਿਸਾਨ ਨੂੰ ਹੁੰਦਾ ਕੱਲ੍ਹ ਨੂੰ ਸਾਡੀ ਵਾਰੀ ਆ ਸਕਦੀ ਹੈ, ਪਰ ਹੁਣ ਕਿਸਾਨ ਬਾਗੋ ਬਾਗ ਨੇ, ਖੁਸ਼ ਨੇ। ਪਹਿਲਾਂ ਵੀ ਭਗਵੰਤ ਮਾਨ ਜੀ ਤੋਂ, ਦੀ ਸਰਕਾਰ ਦੇ ਕੰਮਾਂ ਤੋਂ ਬਹੁਤ ਖੁਸ਼ ਸੀ। ਬਿਜਲੀ, ਪਾਣੀ, ਜਿਹੜੇ ਹੋਰ ਸਹੂਲਤਾਂ ਸਰਕਾਰ ਨੇ ਦਿੱਤੀਆਂ ਨੇ, ਬੀਮੇ ਦੀ, ਇਹ ਸਹੂਲਤਾਂ ਨੂੰ ਜਾਂ ਖੇਤ ਲਾ ਲਓ, ਸਿਹਤ ਦੀਆਂ ਸੇਵਾਵਾਂ, ਐਜੂਕੇਸ਼ਨ ਦੇ ਜਿਹੜੇ ਕੰਮ ਕਰ ਰਹੀ ਹੈ ਸਰਕਾਰ, ਉਸ ਨਾਲ ਹਰ ਵਰਗ, ਕਿਸਾਨ ਤਾਂ ਖੁਸ਼ ਹੀ ਸੀ, ਪਰ ਹਰ ਵਰਗ ਵੀ ਇਹਦੇ ਨਾਲ ਬੜਾ ਖੁਸ਼ ਹੈ। ਦੂਜੀਆਂ ਪਾਰਟੀਆਂ ਕੋਈ ਮੁੱਦਾ ਨਹੀਂ ਸੀ, ਉਹਨਾਂ ਨੇ ਇੱਕ ਲੈਂਡ ਪੂਲਿੰਗ ਦਾ ਮੁੱਦਾ ਬਿਨਾਂ ਮਤਲਬ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਤੋਰ ਲਿਆ। ਮੈਂ ਸਰਕਾਰ ਦਾ ਧੰਨਵਾਦ ਕਰਦਾ ਵੀ ਠੀਕ ਹੈ, ਬਹੁਤ ਵਧੀਆ ਫੈਸਲਾ ਲਿਆ ਜਿਹੜਾ ਇਹ ਕਦਮ ਵਾਪਸ ਲਿਆ।